ਘਰ ਵਾਲੀ ਲੱਗੀ ਫੈਕਟਰੀ ਦੇ ਵਿੱਚ ਤੇ ਕਹਿੰਦਾ ਵੀ ਮੇਰੇ ਨਾਲ ਕੰਮ 'ਚ ਹੱਥ ਵਟਾਊਗੀ। ਕਹਿੰਦਾ ਮੈਂ ਦੁਕਾਨ ਕੀਤੀ, ਮੈਨੂੰ ਚਾਰ ਪੈਸੇ ਅਸੀਂ ਦੁਕਾਨ 'ਚ ਪਾਉਣ ਲੱਗ ਗਏ। ਪਹਿਲਾਂ 6-7 ਸਾਲ ਵਧੀਆ ਲੰਘੇ, 18 ਸਾਲ ਹੋ ਗਏ ਵਿਆਹ ਹੋਏ ਨੂੰ, ਦੋ ਜਵਾਕ ਆ। ਪਰ ਉਸ ਤੋਂ ਬਾਅਦ ਕਹਿੰਦਾ ਕੀ ਗੱਲਬਾਤ ਬਣੀ, ਉਹ ਕਿਸੇ ਭਈਏ ਨਾਲ ਗੱਲਬਾਤ ਕਰ ਲੈਂਦੀ ਆ। ਜਦੋਂ ਗੱਲਬਾਤ ਕਰ ਲੈਂਦੀ ਆ, ਉਹ ਕਹਿੰਦਾ ਮੈਨੂੰ ਬਈ ਆ ਕੇ ਪਹਿਲਾਂ ਰੋਟੀ ਪਾਣੀ ਵਧੀਆ ਫੜਾਉਂਦੀ ਸੀ, ਹੱਸਦੀ ਖੇਡਦੀ ਸੀ, ਫੋਨ ਲਾਉਂਦੀ ਸੀ ਵੀ ਆਜੋ ਆਪਾਂ ਰੋਟੀ ਇਕੱਠੇ ਖਾਂਦੇ ਆ। ਪਰ ਕਹਿੰਦਾ ਹੁਣ ਬਈ ਬੁਲਾਉਣੋਂ ਵੀ ਹਟ ਗਈ, ਮੇਰੇ ਜਵਾਕਾਂ ਦਾ ਵੀ ਮਾੜਾ ਪ੍ਰਭਾਵ ਪੈ ਗਿਆ। ਮੇਰੇ ਜਵਾਕ, ਮੇਰੀ ਕੁੜੀ ਇਹ ਕਹਿੰਦੀ ਆ, ਜਦੋਂ ਤੁਸੀਂ ਦੋਨੇ ਆਪ ਗਲਤ ਹੋ, ਤੁਸੀਂ ਸਾਨੂੰ ਕੀ ਸਮਝਾਓਗੇ? ਮੁੰਡਾ ਨਸ਼ੇ ਕਰਨ ਲੱਗ ਗਿਆ, ਮੁੰਡਾ ਵੀ ਇਹ ਚੀਜ਼ਾਂ ਨਹੀਂ ਮੰਨਦਾ। ਪਰ ਹੁਣ ਉਹ ਸਾਰਾ ਪਰਿਵਾਰ ਟੁੱਟਣ ਦੀ ਕਗਾਰ ਤੇ ਆਇਆ ਬੈਠਾ। ਆਪਾਂ ਬੰਦੇ ਨਾਲ ਗੱਲ ਕਰਦੇ ਹਾਂ ਜਿਹੜੇ ਬੰਦੇ ਦੀ ਇਹ ਗੱਲਬਾਤ ਹੋਈ ਆ। ਆ ਜਾ ਬਾਈ, ਮਾੜਾ ਜਿਹਾ ਖਿੱਚ ਕੇ ਆ ਜਾ ਯਾਰ, ਭੱਜ ਕੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਆਪਾਂ ਗੱਲ ਕਰਦੇ ਇੱਕ ਇਹੋ ਜਿਹੇ ਬੰਦੇ ਨਾਲ ਜਿਹਦੀ ਘਰ ਵਾਲੀ ਫੈਕਟਰੀ ਦੇ ਵਿੱਚ ਲੱਗੀ, ਲੱਗ ਕੇ ਉੱਥੇ 5-7 ਸਾਲ ਵਧੀਆ ਕੱਢੇ, ਮੁੜ ਕੇ ਉਹ ਕਿਸੇ ਭਈਏ ਨਾਲ ਗੱਲਬਾਤ ਕਰ ਲੈਂਦੀ ਆ। ਪਹਿਲਾਂ ਇਹਦੇ ਨਾਲ ਵਧੀਆ ਟਾਈਮ ਸਪੈਂਡ ਹੁੰਦਾ ਸੀ, ਵਧੀਆ ਪਿਆਰ ਸੀ, ਮੋਹ ਮੁਹੱਬਤ ਸੀ, ਇਹਨੇ ਦੁਕਾਨ ਕਰ ਲਈ ਕੱਪੜੇ ਦੀ। ਤੇ ਉਦੋਂ ਬਾਅਦ ਕੀ ਹੋਇਆ, ਹੁਣ ਉਹ ਕਹਿੰਦਾ ਬਾਈ ਮੈਂ ਆਉਣਾ, ਮੈਨੂੰ ਬੁਲਾਉਂਦੀ ਨਹੀਂ ਚੱਜ ਨਾਲ। ਮੈਂ ਫੈਕਟਰੀ 'ਚੋਂ ਹਟਣ ਵਾਸਤੇ ਵੀ ਕਹਤਾ ਵੀ ਹੁਣ ਆਪਣਾ ਕੰਮ ਵਧੀਆ ਚੱਲਦਾ, ਤੂੰ ਉੱਥੋਂ ਹਟ ਜਾ, ਮੇਰੇ ਨਾਲ ਹੱਥ ਵਟਾ। ਪਰ ਉਹ ਕਹਿੰਦੀ ਮੈਂ ਨਹੀਂ ਹਟਣਾ, ਮੇਰੇ ਜਵਾਕ ਵੀ ਖਰਾਬ ਹੋ ਗਏ, ਇਹਨੂੰ ਵੀ ਨਹੀਂ ਚੱਜ ਨਾਲ ਬੁਲਾਉਂਦੀ। ਆਪਾਂ ਗੱਲ ਕਰਦੇ ਹਾਂ ਇਹਦੇ ਨਾਲ ਕੀ ਦੁੱਖ ਆ ਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਠੀਕ ਠਾਕ ਹੋ?
ਠੀਕ ਠਾਕ ਬਾਈ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਵਿਆਹ ਨੂੰ ਮੇਰੇ ਨੂੰ ਹੋ ਗਿਆ ਬਾਈ 18 ਸਾਲ ਹੋ ਗਏ ਬਾਈ।
18 ਸਾਲ ਹੋ ਗਏ। ਕਿੰਨੇ ਜਵਾਕ ਆ ਤੁਹਾਡੇ?
ਠੀਕ ਹੈ, ਮੇਰੇ ਦੋ ਜਵਾਕ ਆ ਬਾਈ, ਇੱਕ ਮੁੰਡਾ ਤੇ ਇੱਕ ਕੁੜੀ। ਠੀਕ ਹੈ, ਮੇਰੀ ਘਰ ਵਾਲੀ ਮੈਨੂੰ ਬਹੁਤ ਤੰਗ ਕਰੀ ਜਾਂਦੀ ਹੈ ਬਈ।
ਹੂੰ ਹੂੰ
ਮੈਂ ਬਹੁਤ ਸਤਿਆ ਹੋਇਆ ਆਪਣੀ ਘਰ ਵਾਲੀ ਤੋਂ ਬਈ। ਮੈਂ ਸਤਿਆ ਤਾਂ ਹੋਇਆ ਬਈ, ਮੈਂ ਫੈਕਟਰੀ ਦੇ ਵਿੱਚ ਲਾਇਆ ਸੀ ਆਪਣੀ ਘਰ ਵਾਲੀ ਨੂੰ, ਉਹਨੂੰ 3 ਸਾਲ ਹੋ ਗਏ ਲੱਗੀ ਨੂੰ। ਤੇ ਬਈ ਮੈਨੂੰ ਬਾਅਦ 'ਚ ਪਤਾ ਲੱਗਿਆ ਵੀ ਉਹਦੀ ਗੱਲਬਾਤ ਕਿਸੇ ਭਈਏ ਦੇ ਨਾਲ ਆ ਬਈ।
ਅੱਛਾ।
ਠੀਕ ਹੈ, ਉਹ ਮੈਨੂੰ ਸਮਝਦੀ ਨਹੀਂ ਪਈ ਬਈ, ਮੈਨੂੰ ਬਹੁਤ ਤੰਗ ਕਰੀ ਜਾਂਦੀ ਆ ਉਹ, ਮੈਨੂੰ ਸਮਝਦੀ ਨਹੀਂ ਪਈ ਬਈ, ਮੈਂ ਬਹੁਤ ਦੁਖੀ ਆ। ਤਾਂ ਕਰਕੇ ਮੈਂ ਕੈਮਰੇ ਮੂਹਰੇ ਆਇਆ ਵੀ ਮੈਂ ਆਪਣੀ ਘਰ ਵਾਲੀ ਨੂੰ ਫੈਕਟਰੀ ਦੇ ਵਿੱਚ ਲਾ ਕੇ ਬਹੁਤ ਵੱਡੀ ਗਲਤੀ ਕਰ ਲਈ।
ਨਹੀਂ, ਗੱਲ ਕੀ ਬਾਤ ਬਣੀ ਵੀ ਕਦੋਂ ਕਿਵੇਂ ਤੁਹਾਨੂੰ ਪਤਾ ਲੱਗਾ?
ਗੱਲਬਾਤ ਇਹ ਆ ਬਈ, ਮੇਰਾ ਪਰਿਵਾਰ ਛੋਟਾ ਜਿਹਾ ਪਰਿਵਾਰ ਆ ਬਈ, ਮੇਰੇ ਮਾਂ ਪਿਓ ਆ, ਮੇਰੇ ਜਵਾਕ ਆ, ਮੇਰੀ ਘਰ ਵਾਲੀ ਆ। ਠੀਕ ਹੈ, ਅਸੀਂ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਸੀ। ਠੀਕ ਹੈ, ਮੇਰੀ ਘਰ ਵਾਲੀ ਮੇਰਾ ਪੂਰਾ ਸਾਥ ਦਿੰਦੀ ਸੀਗੀ ਹਰ ਕੰਮ ਦੇ ਵਿੱਚ। ਠੀਕ ਹੈ, ਮੇਰਾ ਉਦੋਂ ਕੰਮ ਸੀਗਾ ਬਈ ਕੱਪੜੇ ਦਾ। ਠੀਕ ਹੈ, ਕੱਪੜਿਆਂ ਦੇ ਵਿੱਚ ਮੈਨੂੰ ਬਾਹਲੇ ਰੁਪਈਏ ਨਹੀਂ ਬਣਦੇ ਸੀ, ਵੱਧ ਤੋਂ ਵੱਧ ਮੈਨੂੰ 1800, ਮਤਲਬ ਦਿਨ ਦਾ 1800 1900 ਬਣਦਾ ਸੀ, ਮਤਲਬ ਯਾਰ ਮਹੀਨੇ ਦਾ ਮਤਲਬ ਮੈਨੂੰ ਨਹੀਂ ਬੱਚਤ ਨਹੀਂ ਸੀ ਬਈ, ਬੱਚਤ ਤਾਂ ਮੈਨੂੰ ਸਿਰਫ 10-12 ਹਜ਼ਾਰ ਦੀ ਸੀ।
ਬਚਤ ਯਾਨੀ ਕਿ 18-20 ਹਜ਼ਾਰ ਮਹੀਨੇ ਦੀ ਸੀ। ਅੱਛਾ।
ਪਰ ਮੇਰੀ ਸੇਲ ਤਾਂ ਵਧੀਆ ਹੋ ਜਾਂਦੀ ਸੀ, ਪਰ ਮੈਨੂੰ ਬੱਚਤ ਇੰਨੀ ਕੁ ਸੀ ਕਿਉਂਕਿ ਬਿੱਲ ਬੁੱਲ ਨਿਕਲ ਜਾਂਦੇ ਆ ਬਈ, ਤੇ ਜਿਵੇਂ ਏਸੀ ਊਸੀ ਮੁੰਡੇ ਰੱਖੇ ਆ, ਤਨਖਾਹ ਤਨਖੂਹ ਨਿਕਲ ਜਾਂਦੀ ਹੈ, ਤੇ ਮੈਨੂੰ ਮੇਰੇ ਹੱਥ ਦੇ ਵਿੱਚ 12-13 ਹਜ਼ਾਰ ਰੁਪਇਆ ਆਉਂਦਾ ਸੀ।
ਠੀਕ।
ਜਿਹਦੇ ਕਰਕੇ ਸਾਡੇ ਪਰਿਵਾਰ ਦੇ ਵਿੱਚ ਬਈ ਲੜਾਈ ਝਗੜਾ ਵੀ ਹੋਣ ਲੱਗ ਗਿਆ, ਜਿਹਦੇ ਕਰਕੇ ਮੈਂ ਆਪਦੇ ਜਵਾਕਾਂ ਦੀ ਫੀਸਾਂ ਨਹੀਂ ਭਰ ਸਕਦਾ ਸੀਗਾ ਤੇ ਘੱਟ ਵੱਧ ਸਿਸਟਮ ਘਰ ਦਾ ਖਰਚਾ ਚੱਲਦਾ ਸੀਗਾ। ਤੇ ਮੇਰੀ ਜਿਹੜੀ ਘਰ ਵਾਲੀ ਸੀਗੀ ਉਹ ਮੈਨੂੰ ਕਹਿੰਦੀ ਮੈਂ ਤੇਰਾ ਸਾਥ ਦਿੰਦੀ ਹਾਂ ਪੂਰਾ, ਵੀ ਤੂੰ ਵੀ ਆਪਾਂ ਵੀ ਤੰਗ ਪਰੇਸ਼ਾਨ ਹੋ ਯਾਰ ਰਹੇ ਆ, ਵੀ ਜਾਂ ਮੈਨੂੰ ਕਿਸੇ ਪਾਸੇ ਲਵਾ ਦੇ। ਮੈਂ ਕਿਹਾ ਕਿੱਥੇ ਲੱਗੇਂਗੀ? ਤੇ ਕਿਤੇ ਸਾਡੇ ਘਰਾਂ ਦੇ ਵਿੱਚ ਯਾਰ ਬੁੜੀਆਂ ਲੱਗੀਆਂ ਹੋਈਆਂ ਫੈਕਟਰੀ ਦੇ ਵਿੱਚ। ਠੀਕ ਹੈ, ਉਹਨਾਂ ਨੇ ਮੈਨੂੰ ਕਹਿ ਤਾ ਕਿਤੇ ਵੀ ਹਾਂ ਕਰਕੇ ਵੀ ਫੈਕਟਰੀ ਦੇ ਵਿੱਚ ਮੈਂ ਲੱਗ ਜਾਂਦੀ ਹਾਂ, ਵੀ ਉਹ ਬੁੜੀਆਂ ਮੈਨੂੰ ਕਹਿੰਦੀਆਂ ਸੀ। ਤੇ ਮੇਰੀ ਘਰ ਵਾਲੀ ਬਈ ਫੈਕਟਰੀ ਦੇ ਵਿੱਚ ਲੱਗ ਜਾਂਦੀ ਹੈ। ਠੀਕ ਹੈ, ਫੈਕਟਰੀ ਦੇ ਵਿੱਚ ਲੱਗ ਜਾਂਦੀ ਹੈ। ਮੈਂ ਕਦੇ ਬਾਹਲਾ ਧਿਆਨ ਨਹੀਂ ਦਿੱਤਾ ਆਪਣੀ ਘਰ ਵਾਲੀ ਤੇ ਵੀ ਕੀ ਕਰਦੀ ਹੈ ਕੀ ਨਹੀਂ।
ਹੂੰ ਹੂੰ
ਬਈ ਉਹਦਾ ਮੂੰਹ ਮੋਟਾ ਹੋ ਗਿਆ ਯਾਰ 2 ਸਾਲਾਂ ਦੇ ਵਿੱਚ ਹੀ।
ਅੱਛਾ। ਹੂੰ।
ਮੈਨੂੰ ਨਾ ਬੁਲਾਉਂਦੀ ਹੈ ਚੱਜ ਵਾਂਗੂ, ਨਾ ਮੇਰੇ ਜਵਾਕਾਂ ਨੂੰ ਸਮਝਦੀ ਹੈ, ਨਾ ਮੈਨੂੰ ਸਮਝਦੀ ਹੈ, ਨਾ ਮੇਰੇ ਪਰਿਵਾਰ ਨੂੰ ਸਮਝਦੀ ਹੈ। ਜਦੋਂ ਮਨ ਕਰਦਾ ਜਾਂਦੀ ਹੈ, ਜਦੋਂ ਮਨ ਕਰਦਾ ਰਹਿੰਦੀ ਹੈ ਬਈ। ਮੈਨੂੰ ਤਾਂ ਬਈ ਟਿੱਡੀ ਦੇ ਬੀਜ ਤੇ ਚੜਾਇਆ ਹੋਇਆ।
ਬਈ ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਚੱਲ ਜਿਹੜੀ ਤੁਹਾਡੀ ਗੱਲਬਾਤ ਹੋਈ ਹੈ, ਤੁਹਾਨੂੰ ਸ਼ੱਕ ਹੀ ਆ ਕਿ ਤੁਹਾਨੂੰ ਯਕੀਨ ਵੀ ਆ ਵੀ ਉਹ ਭਈਏ ਨਾਲ ਗੱਲਬਾਤ ਕਰਦੀ?
ਮੈਂ ਬਈ ਮੈਂ ਸ਼ੱਕ ਨਹੀਂ ਸਮਝਦਾ ਇਹ ਸ਼ੱਕ ਤਾਂ ਉਹ ਹੁੰਦਾ ਨਾ ਜੇ ਆਪਾਂ ਨੂੰ ਚੀਜ਼ ਦਾ ਪਤਾ ਹੀ ਨਾ ਹੋਵੇ।
ਹੂੰ।
ਬਈ ਮੈਨੂੰ ਇਹ ਚੀਜ਼ਾਂ ਪਤਾ ਲੱਗੀਆਂ ਕਿਉਂਕਿ ਜਦੋਂ ਮੈਂ ਇਹਨੂੰ ਫੈਕਟਰੀ ਭੇਜਤਾ, ਇਹ ਉੱਥੋਂ ਇਹਦਾ ਹੱਕ ਕੀ ਹੈ ਵੀ ਉੱਥੋਂ ਕਿਸੇ ਭਈਏ ਦੇ ਨਾਲ ਬਹਿ ਕੇ ਕਿਸੇ ਮੋਟਰ 'ਤੇ ਜਾ ਰਹੀ ਹੈ।
ਹੂੰ।
ਮੈਨੂੰ ਦੱਸਿਆ ਲੋਕਾਂ ਨੇ ਵੀ ਤੇਰੀ ਘਰ ਵਾਲੀ ਭਈਏ ਦੇ ਨਾਲ ਜਾਂਦੀ ਹੈ ਮੋਟਰਸਾਈਕਲ 'ਤੇ ਬਹਿ ਕੇ।
ਅੱਛਾ। ਹੂੰ।
ਵੀ ਮੈਨੂੰ ਐਂ ਦੱਸੇ ਯਾਰ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਤੂੰ ਦੱਸ ਵੀ ਆਹ ਕੀ ਗੱਲ ਆ। ਕਹਿੰਦੀ ਮੈਂ ਤਾਂ ਇਹੋ ਜਿਹੀ ਗੱਲ ਹੀ ਨਹੀਂ ਹੈਗੀ, ਤੂੰ ਮੇਰਾ ਕੀ ਵਿਗਾੜ ਦੇਂਗਾ। ਮੈਂ ਕਿਹਾ ਚੱਲ ਕੋਈ ਨਾ। ਮੈਂ 2 ਦਿਨ ਵੇਖੇ, 3 ਦਿਨ ਵੇਖੇ ਬਈ, 4 ਦਿਨ ਵੇਖੇ, 20 ਦਿਨ ਵੇਖੇ, 10 ਦਿਨ ਵੇਖੇ, ਮੈਂ ਚੁੱਪਚਾਪ ਤੁਰਿਆ ਫਿਰਿਆ। ਮੈਂ ਕਿਹਾ ਕੋਈ ਨਾ ਕੋਈ ਨਾ, ਫੜੂੰਗਾ ਇਹਨੂੰ, ਫੜੂੰਗਾ। ਉਹੀ ਗੱਲ ਹੋਈ ਬਈ, ਜਦੋਂ ਇਹ ਫੈਕਟਰੀ ਦੇ ਪਿੱਛੇ ਮੈਂ ਜਦੋਂ ਜਾਂਦਾ ਸੀ ਇਹਦੇ ਤੇ, ਇਹ ਹੌਲੀ ਦਿਨ ਮੈਂ ਸਾਈਡ 'ਤੇ ਕਿਤੇ ਲੁੱਕ ਕੇ ਵੇਖਿਆ ਇਹਨੂੰ, ਤੇ ਬਈ ਇਹ ਕਿਸੇ ਮੋਟਰਸਾਈਕਲ 'ਤੇ ਬਹਿ ਕੇ ਬਈ ਇਹਦੇ ਨਾਲ ਮੋਟਰ 'ਤੇ ਜਾ ਰਹੀ ਆ, ਤੇ ਉੱਥੇ ਮੋਟਰ ਦੇ ਉੱਤੋਂ ਮੈਂ ਚੱਕ ਲਿਆ ਇਹਨਾਂ ਨੂੰ ਦੋਨਾਂ ਨੂੰ।
ਅੱਛਾ, ਫੇਰ?
ਤੋਂ ਚੱਕ ਲਿਆ ਮੈਂ। ਮੈਂ ਕਿਹਾ ਹੁਣ ਦੱਸ।
ਹੂੰ।
ਕਹਿੰਦੀ ਮੈਂ ਤਾਂ ਊਂ ਆਈ ਸੀ, ਕੋਈ ਕੰਮ ਸੀ ਸਾਨੂੰ ਇੱਥੇ। ਮੈਂ ਕਿਹਾ ਮੋਟਰ 'ਤੇ ਕੀ ਕੰਮ ਸੀਗਾ? ਮੈਂ ਕਿਹਾ ਮੇਰਾ ਸੱਚ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀਗਾ, ਤੇ ਮੇਰਾ ਸੱਚ ਹੁਣ ਵਿਸ਼ਵਾਸ ਜਿਹੜਾ ਹੈਗਾ ਟੁੱਟ ਗਿਆ ਤੇਰੇ ਪ੍ਰਤੀ, ਠੀਕ ਹੈ।
ਹੂੰ।
ਮੈਨੂੰ ਕਹਿੰਦੀ ਮੇਰਾ ਕੀ ਕਰ ਲਏਗਾ ਤੂੰ, ਮੇਰਾ ਕੀ ਬਣਾਤਾ ਤੂੰ, ਮੈਂ ਰੋਜ਼ ਰੋਨੀ ਆ, ਮੈਂ ਤੜਫਦੀ ਹਾਂ ਪੈਸਿਆਂ ਪ੍ਰਤੀ, ਤੇ ਮੈਨੂੰ ਭਈਆ ਐਸ਼ ਕਰਾਉਂਦਾ, ਮੈਨੂੰ ਪੈਸੇ ਵੀ ਦਿੰਦਾ, ਸਾਰਾ ਕੁਝ ਕਰਦਾ, ਤੇ ਇੱਥੋਂ ਤਾਂ ਖਰਚੇ ਵੀ ਨਹੀਂ ਚੱਕੇ ਗਏ। ਮੈਂ ਕਿਹਾ ਮੈਂ ਤੈਨੂੰ ਖਰਚੇ ਚੱਕਣ ਵਾਸਤੇ ਥੋੜ੍ਹੀ ਲਾਇਆ ਸੀ, ਖਰਚੇ ਤਾਂ ਮੈਂ ਚੱਕੀ ਜਾਂਦਾ ਸੀਗਾ, ਤੈਨੂੰ ਪੈਸੇ ਕਮਾਉਣ ਵਾਸਤੇ ਥੋੜ੍ਹੀ ਲਾਇਆ ਸੀਗਾ ਮੈਂ। ਤੂੰ ਕਿਹਾ ਵੀ ਹਾਂ ਮੈਂ ਤੇਰਾ ਸਹਾਰਾ ਬਣੂੰਗੀ, ਪਰ ਤੂੰ ਸਹਾਰਾ ਇੱਥੇ ਬਣਦੀ ਬਣਦੀ ਮੇਰੇ ਸਿਰ 'ਚ ਖੇਹ ਪਵਾਉਣ ਲੱਗ ਗਈ, ਮੇਰੀ ਜ਼ਿੰਦਗੀ ਉਜਾੜ ਕੇ ਰੱਖਤੀ ਤੂੰ।
ਹੂੰ।
ਹੁਣ ਮੈਂ ਦੱਸ ਬਈ ਕੀ ਕਰਾਂ?
ਬਈ ਇੱਕ ਮੈਂ ਹੋਰ ਪੁੱਛਿਆ ਸੀ, ਮੰਨ ਕੇ ਚੱਲੋ ਤੁਹਾਡੀ ਘਰ ਵਾਲੀ ਤੋਂ ਪਤਾ ਲੱਗਿਆ ਇਹ ਚੀਜ਼ ਦਾ, ਉਹ ਕਹਿੰਦੀ ਮੈਂ ਖਰਾਬ ਤਾਂ ਹੋਈ ਆ ਵੀ ਇਹ ਬੰਦਾ ਕਿਸੇ ਹੋਰ ਕੁੜੀਆਂ ਨਾਲ ਪਿੰਡ 'ਚ ਗੱਲਾਂ ਕਰਦਾ, ਫੋਨ ਤੇ ਲੱਗਿਆ ਰਹਿੰਦਾ ਸੀਗਾ।
ਯਾਰ ਬਾਈ ਮੇਰੀ ਗੱਲ ਸੁਣ, ਮੈਂ ਮੇਰੇ ਪਿੰਡ ਦੇ ਵਿੱਚ ਜਾ ਕੇ ਪੁੱਛ ਲਾ, ਮੈਂ ਕਿਸੇ ਜਨਾਨੀ ਨਾਲ ਗਲਤ ਨਹੀਂ ਹੈਗਾ।
ਉਹ ਫੋਨ ਤੇ ਇਲਜ਼ਾਮ ਲਾਉਂਦੀ ਆ, ਉਹ ਕਹਿੰਦੀ ਜਦੋਂ ਮਰਜ਼ੀ ਦੇਖ ਲਓ ਫੋਨ ਲੱਗਿਆ ਰਹਿੰਦਾ।
ਬਾਈ ਫੋਨ ਤੇ ਇਲਜ਼ਾਮ ਲਾਉਂਦੀ ਹੈ, ਮੇਰੇ ਕੱਪੜੇ ਦਾ ਕੰਮ ਆ ਬਈ, ਮੇਰੇ ਕੱਪੜੇ ਦਾ ਕੰਮ ਆ, ਮੈਨੂੰ ਫੋਨ ਲਾਉਂਦੇ ਆ ਲੋਕ ਵੀ ਕਿੱਥੇ ਆ ਬਈ ਕੱਪੜਾ, ਅਸੀਂ ਇੰਨਾ ਭੇਜਣਾ, ਜਾਂ ਕੁੜੀਆਂ ਬੁੜੀਆਂ ਵੀ ਕੰਮ ਕਰਦੀਆਂ ਬਈ ਕੱਪੜੇ ਦਾ, ਤੇ ਕੁੜੀਆਂ ਬੁੜੀਆਂ ਪੁੱਛ ਲੈਂਦੀਆਂ ਵੀ ਬਈ ਸੂਟ ਕਿਹੜੇ ਆਏ ਆ, ਕੱਪੜੇ ਕਿਹੜੇ ਆਏ ਆ, ਸਾਨੂੰ ਫੋਟੋਆਂ ਭੇਜ। ਯਾਰ ਆਹ ਗੱਲਾਂ ਨੋਰਮਲ ਆ ਹਨਾ, ਵੀ ਮੈਨੂੰ ਪਿੰਡ ਦੇ ਵਿੱਚ ਪੁੱਛ ਲਈ ਤੂੰ। ਤੇ ਇਹ ਮੈਨੂੰ ਮੇਰੇ 'ਤੇ ਇਲਜ਼ਾਮ ਲਾਉਂਦੀ ਹੈ ਵੀ ਤੂੰ ਗਲਤ ਆ ਕਿਸੇ ਬੁੜੀਆਂ ਦੇ ਨਾਲ, ਕੁੜੀਆਂ ਦੇ ਨਾਲ ਗਲਤ ਆ ਤੂੰ ਕਿਸੇ ਨਾਲ, ਵੀ ਫੋਨ 'ਤੇ ਲੱਗਿਆ ਰਹਿਣਾ। ਯਾਰ ਫੋਨ ਦੇ ਉੱਤੇ ਬੰਦੇ ਦਾ ਕੰਮ ਆ, ਜਦੋਂ ਮੇਰਾ ਕੰਮ ਹੀ ਫੋਨ 'ਤੇ ਆ ਸਾਰਾ, ਠੀਕ ਹੈ, ਮੇਰੀ ਦੁਕਾਨ ਆ, ਮੈਂ ਫੋਨ 'ਤੇ, ਮੇਰੇ ਫੋਨ 'ਤੇ ਹਰ ਇੱਕ ਬੰਦੇ ਦੀ ਦੁਕਾਨ ਹੁੰਦੀ ਆ, ਹਰ ਬੰਦਾ ਫੋਨ ਦੇ ਉੱਤੇ ਸਿਸਟਮ ਸਾਰਾ ਚੈੱਕ ਕਰਦਾ ਹੁੰਦਾ, ਹਰ ਬੰਦਾ ਆਪਦੀ ਸੈਲਰੀ ਚੈੱਕ ਕਰਦਾ ਹੁੰਦਾ, ਆਪਣੇ ਕੰਮ ਬਾਰੇ ਵੇਖਦਾ ਹੁੰਦਾ, ਫੋਟੋਆਂ ਨਵੀਆਂ ਨਵੇਂ ਨਵੇਂ ਤੋਂ ਨਵੀਂ ਆਉਂਦੀ ਆ, ਹਰ ਇੱਕ ਬੰਦੇ ਦੇ ਚੀਜ਼ ਚੱਲਦੀ ਆ।
ਹੂੰ।
ਤੇ ਬਈ ਐਂ ਥੋੜ੍ਹੀ ਆ ਬੰਦਾ, ਹਰ ਇੱਕ ਬੰਦਾ ਗਲਤ ਆ ਜਿਹੜਾ ਫੋਨ ਦੇ ਉੱਤੇ ਲੱਗਿਆ ਰਹਿੰਦਾ।
ਨਹੀਂ, ਬੰਦਾ ਹਰਕਤ ਨਹੀਂ ਗਲਤ ਹੁੰਦਾ। ਉਹ ਕਹਿੰਦੀ ਸਾਡੇ ਪਿੰਡੋਂ ਮੈਨੂੰ ਜਿਹੜੀਆਂ ਜਨਾਨੀਆਂ ਦਾ ਪਤਾ ਲੱਗਿਆ, ਦੋ ਤਿੰਨ ਦਿਨ ਨਾਲ ਗੱਲਬਾਤ ਕਰਦੀਆਂ।
ਯਾਰ ਉਹ ਗੱਲ ਮੈਂ ਤੈਨੂੰ ਦੱਸ ਦਿੰਦਾ ਬਈ, ਉਹ ਕੁਆਰਾ ਸੀ ਜਦੋਂ ਮੈਂ, ਜਦੋਂ ਸਾਡੀ ਸੁਹਾਗ ਰਾਤ ਸੀਗੀ, ਉਹਦੇ ਉਹ ਸੁਹਾਗ ਰਾਤ ਵਾਲੇ ਦਿਨ ਮੈਂ ਉਹਨਾਂ ਨੂੰ ਦੱਸਿਆ ਸਾਰਾ ਕੁਝ, ਮੈਂ ਉਹਦੀ ਘਰ ਵਾਲੀ ਨੂੰ ਵੀ ਐਂ ਕਰਕੇ ਮੇਰੇ ਨਾਲ ਉਹ ਕੁੜੀ ਸੈੱਟ ਸੀ, ਉਹ ਕੁੜੀ ਸੈੱਟ ਸੀ, ਠੀਕ ਹੈ। ਮੈਂ ਉਹ ਤੋਂ ਬਾਅਦ ਹੁਣ ਅੱਜ ਤੋਂ ਬਾਅਦ ਤੇਰੇ ਨਾਲ ਸਹੀ ਆ, ਤੇਰੇ ਨਾਲ ਵਿਆਹ ਹੋ ਗਿਆ ਮੇਰਾ ਹੁਣ, ਤੇ ਇਹ ਤੋਂ ਬਿਨਾਂ ਮੇਰਾ ਕੋਈ ਨਹੀਂ ਹੈਗਾ ਤੇਰੇ ਬਿਨਾਂ।
ਨਹੀਂ, ਮੇਰੀ ਗੱਲ ਸੁਣ, ਜਵਾਕ ਜੰਮ ਕੇ 18 ਸਾਲਾਂ ਦੀ ਕੁੜੀ ਹੋ ਗਈ, 16 ਸਾਲਾਂ ਦਾ ਮੁੰਡਾ ਹੋ ਗਿਆ, ਹੁਣ ਆਸ਼ਕੀ ਸੋਚਦੀ ਹੈ ਤੁਹਾਨੂੰ?
ਆਸ਼ਕੀ ਬਈ ਯਾਰ ਮੇਰੀ ਘਰ ਵਾਲੀ ਨਹੀਂ ਸੋਚਦੀ, ਮੈਨੂੰ ਤਾਂ ਨਹੀਂ ਸੋਚਦੀ।
ਮੰਨ ਚੱਲ ਉਹਦੀ ਗੱਲ ਕਰਦਾ, ਉਹ ਤੇਰੇ ਤੇ ਇਲਜ਼ਾਮ ਲਾਉਂਦੀ ਹੈ ਵੀ ਇਹ ਵੀ ਫੋਨ ਤੇ ਲੱਗੇ ਰਹਿੰਦਾ।
ਹਾਂ, ਉਹ ਇਲਜ਼ਾਮ ਲਾਉਂਦੀ ਆ ਬਈ, ਮੈਂ ਉਹ 'ਤੇ ਇਲਜ਼ਾਮ ਲਾਉਂਦਾ ਨਹੀਂ, ਸੱਚ ਆ ਇਹ ਚੀਜ਼ਾਂ। ਮੈਂ ਤੁਹਾਨੂੰ ਦੱਸਦਾ, ਮੇਰੀ ਕੁੜੀ ਗਲਤ ਹੋ ਗਈ ਬਈ।
ਕੁੜੀ ਕਿਵੇਂ ਗਲਤ ਹੋ ਗਈ?
ਮੇਰੀ ਕੁੜੀ ਕਹਿੰਦੀ ਬਈ ਡੈਡੀ ਨੂੰ ਕਿਉਂਕਿ ਅਸੀਂ ਦੋਨੇ ਲੜਦੇ ਰਹਿੰਦੇ ਹਾਂ, ਉਹ ਮੇਰੇ ਪਰਦੇ ਖੋਲ੍ਹਦੀ ਆ, ਮੈਂ ਉਹਦੇ ਪਰਦੇ ਖੋਲ੍ਹਦਾ, ਅਤੇ ਜਵਾਕ ਸੁਣਦੇ ਆ।
ਹਾਂ ਠੀਕ ਹੈ।
ਅਤੇ ਮੇਰੀ ਘਰ ਵਾਲੀ ਕੁੜੀ ਜਿਹੜੀ ਹੈਗੀ ਆ, ਮੇਰੀ ਕੁੜੀ ਵੀ ਗਲਤ ਹੋ ਗਈ।
ਹੂੰ।
ਮੇਰੀ ਕੁੜੀ ਕਹਿੰਦੀ ਆ ਵੀ ਜੇ ਤੁਸੀਂ ਸਹੀ ਨਹੀਂ ਹੈਗੇ, ਮੈਂ ਕਿਉਂ, ਮੈਨੂੰ ਕਿਵੇਂ ਸਮਝਾਉਣ ਵਾਲੇ ਤੁਸੀਂ ਹੋਗੇ।
ਅੱਛਾ। ਹੂੰ
ਉਹ ਵੀ ਗੱਲਬਾਤ ਕਿਸੇ ਮੁੰਡੇ ਨਾਲ ਕਰਦੀ ਆ। ਹੁਣ ਮੈਂ ਉਹ ਕੁੜੀ ਨੂੰ ਕਿਵੇਂ ਸਮਝਾਵਾਂ ਆਪਦੀ ਨੂੰ?
ਹੂੰ।
ਬਥੇਰਾ ਸਮਝਾਇਆ। ਮੇਰੇ ਉਹ ਉਦੋਂ ਚੰਗਾ ਹੋਊਗਾ ਜਦੋਂ ਮੈਂ ਸਾਰਿਆਂ ਨੂੰ ਦਵਾਈ ਪਾ ਕੇ ਮਾਰਤਾ ਸਾਰਿਆਂ ਨੂੰ,
ਉਹ ਤਾਂ ਫਿਰ ਮੰਨ ਕੇ ਚੱਲ ਐਂਡ ਵਾਲਾ ਕੰਮ ਆ।
ਅਤੇ ਠੀਕ ਹੈ। ਫਿਰ ਮੇਰਾ ਜਿਹੜਾ ਮੁੰਡਾ ਉਹ ਸਾਨੂੰ ਸਮਝਦਾ ਨਹੀਂ, ਭੈਣ ਦਾ ਯਾਰ ਉਹ ਕੈਪਸੂਲ ਖਾਂਦਾ, ਇੰਨੇ ਰੁਪਈਏ ਤਾਂ ਮੇਰੇ ਨਹੀਂ ਬਣਦੇ ਜਿੰਨੇ ਉਹ ਕੈਪਸੂਲ ਖਾ ਜਾਂਦਾ।
ਹੂੰ।
ਇਹ ਸਾਰੇ ਆਪ ਦੋਨੇ ਆਪਦੇ ਮਾਂ ਤੇ ਗਏ ਆ, ਮੈਨੂੰ ਤਾਂ ਸਮਝਦੇ ਨਹੀਂ ਪਏ।
ਅੱਛਾ, ਮਾਂ ਦੇ ਪਿੱਛੇ ਲੱਗਦੇ। ਅੱਛਾ,
ਮੇਰੇ ਮਾਂ ਪਿਓ ਨਹੀਂ ਸਮਝਦੇ ਪਏ, ਮੇਰੇ ਮਾਂ ਪਿਓ ਨੂੰ ਰੋਟੀ ਪਾਣੀ ਨਹੀਂ ਦਿੰਦੇ, ਮੇਰੇ ਮਾਂ ਪਿਓ ਨੂੰ ਸਿੱਧੇ ਮੂੰਹ ਨਹੀਂ ਬੋਲਦੇ ਇਹ। ਹੁਣ ਮੈਂ ਦੱਸ ਮੈਂ ਕੀ ਇਹਨਾਂ ਦੇ ਇੱਜ਼ਤ ਮਾਣ ਮਾਣ ਕਰਾਂ? ਫੈਕਟਰੀ ਦੇ ਵਿੱਚ ਲੱਗ ਕੇ ਮੇਰੀ ਇੱਜ਼ਤ ਖਰਾਬ ਕੀਤੀ ਜਾਂਦੀ ਆ। ਮੈਂ ਇਹਨੂੰ ਕਹਿੰਦਾ ਵੀ ਤੂੰ ਹਟ ਜਾ ਉੱਥੋਂ, ਇਹ ਉੱਥੋਂ ਹਟਦੀ ਵੀ ਨਹੀਂ ਪਈ। ਜਾਂ ਤਾਂ ਹਟ ਜੇ,
ਕਿਉਂ ਹਟਦੀ ਗੱਲ? ਕਿਉਂ ਨਹੀਂ ਹਟਦੀ?
ਹਟਦੀ ਨਹੀਂ ਪਈ। ਮੈਂ ਇਹਨੂੰ ਕਿਹਾ ਮੈਂ ਤੂੰ ਹਟ ਜਾ, ਮੈਂ ਕਿਹਾ ਤੈਨੂੰ ਮੈਂ ਹੈਗਾ ਹੁਣ, ਮੇਰੀ ਕਮਾਈ ਵਧੀਆ, ਮੇਰੀ 30-35 ਹਜ਼ਾਰ ਰੁਪਏ ਮੈਨੂੰ ਬਚਦਾ ਅਤੇ ਮੈਂ ਸਾਰਾ ਕੁਝ ਸਾਂਭੂਗਾ, ਤੂੰ ਕਿਉਂ ਤੱਕ ਘੱਟੇ ਧੋਣੀ ਹੈ? ਕਹਿੰਦੀ ਨਹੀਂ ਮੈਂ ਤਾਂ ਲੱਗਣਾ ਹੀ ਆ ਉੱਥੇ, ਮੇਰਾ ਸਰਦਾ ਹੀ ਨਹੀਂ, ਮੈਥੋਂ ਰਿਹਾ ਹੀ ਨਹੀਂ ਜਾਂਦਾ ਬਈ ਇਹਦੇ ਬਗੈਰ।
ਅੱਛਾ, ਜਾਣੀ ਕਿ ਕਹਿੰਦਾ ਬਾਈ, ਕਹਿੰਦਾ ਵੀ ਪਹਿਲਾਂ ਮੇਰੀ ਕਮਾਈ ਘੱਟ ਸੀਗੀ, ਹੁਣ ਜ਼ਿਆਦਾ ਹੋ ਗਈ। ਮੈਂ ਉਹਨੂੰ ਕਿਹਾ ਫੈਕਟਰੀ 'ਚੋਂ ਹਟ ਜਾਓ, ਕਹਿੰਦੀ ਮੈਂ ਹਟਦੀ ਨਹੀਂ, ਕਿਉਂਕਿ ਉਹਦੇ ਰਿਲੇਸ਼ਨ ਹੁਣ ਭਈਏ ਨਾਲ ਜਾਂਦੀ ਆ। ਉਹ ਕਹਿੰਦਾ ਮੈਨੂੰ ਐਸ਼ ਕਰਾਉਂਦਾ, ਉਹਦੀ ਲੱਖ 1.5 ਲੱਖ ਤਨਖਾਹ ਹੋਊਗੀ, ਉਹ ਥੋੜ੍ਹੇ ਬਹੁਤੇ ਇਹਨੂੰ ਦੇਈ ਜਾਂਦਾ, ਨਾਲੇ ਐਸ਼ ਹੋਈ ਜਾਂਦੀ ਆ। ਪਰ ਇਹ ਕਹਿੰਦਾ ਮੇਰੇ ਜਵਾਕ ਵੀ ਹੱਥੋਂ ਨਿਕਲ ਗਏ, ਮੇਰੇ ਮਾਂ ਪਿਓ ਨੂੰ ਨਹੀਂ ਸਮਝਦੇ। ਮੇਰੀ ਕੁੜੀ ਜਦੋਂ ਕਹਿੰਦਾ ਅਸੀਂ ਲੜਦੇ ਹਾਂ, ਜਵਾਕਾਂ ਦੇ ਗਲਤ ਇਫੈਕਟ ਤਾਂ ਪੈਂਦਾ ਹੀ ਪੈਂਦਾ, ਜਦੋਂ ਮਾਂ ਪਿਓ ਇੱਕ ਦੂਜੇ ਦੇ ਸਾਹਮਣੇ ਜਵਾਕਾਂ ਦੇ ਲੜਦੇ ਆ, ਉਹ ਕੀ ਹੁੰਦਾ, ਉਹ ਇਹਨਾਂ ਤੋਂ ਸਿੱਖੀ ਜਾਂਦੇ ਆ। ਹੁਣ ਉਹ ਕੁੜੀ ਕਹਿੰਦੀ ਵੀ ਹਾਂ ਹਾਂ, ਜਦੋਂ ਤੁਹਾਡੇ ਦੋਨਾਂ ਮੇਰੇ ਪਿਓ ਦੇ ਤੇ ਮੇਰੀ ਮਾਂ ਦਾ ਕਰੈਕਟਰ ਨਹੀਂ ਸਹੀ, ਤੇ ਫਿਰ ਅਸੀਂ ਕੀ ਕਰੀਏ? ਉਹ ਕਿਸੇ ਮੁੰਡੇ ਨਾਲ ਇਹਨਾਂ ਮੂਹਰੇ ਸ਼ਰੇਆਮ ਕਿਸੇ ਨਾਲ ਗੱਲ ਕਰਦੀ ਆ। ਉਹ ਕਹਿੰਦੀ ਪਹਿਲਾਂ ਤੁਸੀਂ ਆਪਦਾ ਆਪ ਸੁਧਾਰ ਲਓ ਤੇ ਮੈਂ ਵੀ ਸੁਧਾਰ ਲੂੰਗੀ। ਹੁਣ ਬਾਈ ਕੀ ਗੱਲਬਾਤ ਬਣਦੀ ਹੈ ਤੁਹਾਡੀ, ਕੀ ਚੱਕਰ ਆ?
ਗੱਲਬਾਤ ਇਹੀ ਬਣਦੀ ਹੈ ਬਈ, ਮੈਂ ਉਹਨੂੰ ਸਮਝਾਉਣਾ, ਉਹ ਸਮਝਦੀ ਨਹੀਂ ਪਈ। ਮੇਰੇ ਮਾਂ ਪਿਓ ਨੂੰ ਸਮਝਦੀ ਪਈ। ਮੇਰੇ ਮਾਂ ਪਿਓ ਲੋਕ ਵੀ ਮੈਨੂੰ ਟਿੱਚਰਾਂ ਕਰਦੇ। ਮੈਂ ਸਿੱਧੀ ਗੱਲ ਦੱਸਾਂ, ਮੈਂ ਪਿੰਡ ਦੇ ਵਿੱਚ ਤੁਰਦਾ ਨਾ ਤਾਂ ਮੇਰੇ ਕੋਲ ਕੱਪੜੇ ਲੈਣ ਲੋਕ ਆਉਂਦੇ ਆ ਨਾ, ਉਦੋਂ ਮੇਰੇ ਕੋਲ ਪਤਾ ਕੀ ਬੋਲਦੇ ਆ ਵੀ ਆਹ ਕੱਪੜੇ ਯਾਰ ਤੂੰ ਮਹਿੰਗੇ ਲਾਉਂਦਾ ਪਿਆ, ਫੈਕਟਰੀ ਦੇ ਵਿੱਚ ਤਾਂ ਸਸਤੇ ਮਿਲਦੇ ਆ।
ਅੱਛਾ, ਜਾਣੀ ਕਿ ਤੈਨੂੰ ਟੌਂਟ ਮਾਰਦੇ ਆ।
ਟੌਟ ਮਾਰਦੇ ਆ, ਗੱਲਾਂ ਝਮਾਉਂਦੇ ਆ ਜਾਣ ਕੇ। ਉਹਨਾਂ ਨੂੰ ਪਤਾ ਮੇਰੀ ਘਰ ਵਾਲੀ ਦੀ ਗੱਲਬਾਤ ਹੈਗੀ ਆ।
ਹੂੰ ਹੂੰ ਹੂੰ।
ਫਿਰ ਮੈਨੂੰ ਕਹਿਣਗੇ ਬਈ ਆਹ ਬੈਲਟ ਕਿੰਨੇ ਦੀ ਆ? ਮੈਂ ਕਿਹਾ ਇੰਨੇ ਦੀ ਆ। ਇੱਥੇ ਯਾਰ ਤੇਰੀ ਬੈਲਟ ਤਾਂ ਸੋਹਣੀ ਹੈ ਨਹੀਂ, ਡਿਜ਼ਾਇਨ ਹੈ ਨਹੀਂ, ਤਾਂ ਡਿਜ਼ਾਇਨ ਤਾਂ ਫੈਕਟਰੀ ਦੇ ਵਿੱਚ ਆ।
ਅੱਛਾ।
ਵਧੀਆ ਵਧੀਆ ਪੀਸ ਆ ਉੱਥੇ। ਜਦੋਂ ਇਹ ਗੱਲਾਂ ਕਹਿੰਦੇ ਆ ਤਾਂ ਉਦੋਂ ਦਿਲ ਨੂੰ ਠੰਡ ਨਹੀਂ ਪੈਂਦੀ ਬਾਈ, ਉਦੋਂ ਦਿਲ ਡਰਦਾ ਵੀ ਇਹ ਕੀ ਹੋ ਗਿਆ, ਅੱਗ ਲੱਗਦੀ ਆ।
ਕਾਲਜੇ ਨੂੰ ਅੱਗ ਲੱਗਦੀ ਹੈ।
ਸੱਥ ਦੇ ਵਿੱਚ ਬਹਿੰਦੇ ਆ, ਸੱਥ ਦੇ ਵਿੱਚ ਬੈਠੇ ਬੁੜੇ ਬੰਦੇ ਹੋ ਗਏ, ਜਿਵੇਂ ਨੌਜਵਾਨ ਪੀੜ੍ਹੀ ਹੋ ਗਈ, ਕਹਿਣਗੇ ਫੈਕਟਰੀ ਦੇ ਵਿੱਚ ਬੱਸ ਭਰ ਕੇ ਜਾਂਦੀ ਆ, ਕੁੜੀਆਂ ਬਹੁਤ ਸੋਹਣੀਆਂ ਹੁੰਦੀਆਂ ਫੈਕਟਰੀ ਦੇ ਵਿੱਚ, ਭੈਣ ਚੋ ਇਹੀ ਕੰਮ ਚੱਲਦਾ ਉੱਥੇ, ਕਰਦੇ ਕੀ ਆ? ਜਦੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਉਦੋਂ ਦਿਲ ਬਾਈ ਡਰਦਾ, ਬਹੁਤ ਮੱਚਦਾ ਦਿਲ।
ਸਰ
ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ, ਮੈਂ ਗੱਲ ਇਹੀ ਕਹਿਣ ਚੱਲਣ ਲੱਗਿਆ ਵੀ ਸਾਰੀਆਂ ਗਲਤ ਨਹੀਂ ਹੁੰਦੀਆਂ ਜਿਹੜੀਆਂ ਫੈਕਟਰੀਆਂ ਵਿੱਚ ਲੱਗੀਆਂ ਹੁੰਦੀਆਂ, ਜਿਵੇਂ ਮੇਰੀਆਂ ਜਿਵੇਂ ਕਈ ਹੁੰਦੀਆਂ ਜਿਨ੍ਹਾਂ ਕਰਕੇ ਭੈਣ ਚੋ ਸਾਰੀ ਫੈਕਟਰੀ ਬਦਨਾਮ ਹੋ ਜਾਂਦੀ ਆ।
ਮੰਨ ਕੇ ਚੱਲੋ ਵੀ ਜਿਹੜੀ ਕਹਿੰਦੇ ਹੁੰਦੇ ਆ ਅੱਗ ਲੱਗੀ ਆ ਕਿਤੇ ਧੂੰਆਂ ਤਾਂ ਜਾਂਦਾ ਹੀ ਆ, ਹਨਾ? ਵੀ
ਹਾਂ, ਜੇ ਬੰਦਾ ਗਲਤ ਕਰਦਾ ਰਹੋ ਤਾਂ ਕਰੀ ਜਾਵੇ, ਉੱਥੇ ਤਾਂ ਕੁਝ ਕਹਿੰਦੇ ਨਹੀਂ। ਜਦੋਂ ਜਨਾਨੀ ਗਲਤ ਹੋ ਗਈ ਤਾਂ ਉਹਨੂੰ ਕਹਿਣਗੇ ਵੀ ਇੱਥੇ ਤਾਂ ਯਾਰ ਸਾਰਾ ਕੁਝ ਜਨਾਨੀ ਕਰਦੀ ਹੈ।
ਵੀ ਤੁਸੀਂ ਜਵਾਕ ਜਿਹੜੇ ਤੁਹਾਡੇ ਵਿਗੜੇ ਆ, ਜਵਾਕਾਂ ਨੂੰ ਤੂੰ ਸਮਝਾਇਆ ਨਹੀਂ ਕਿਤੇ ਬਿਠਾ ਕੇ?
ਬਥੇਰਾ ਸਮਝਾਇਆ ਬਈ, ਮੁੰਡੇ ਨੂੰ ਸਮਝਾਇਆ ਤੇ ਕੁੜੀ ਨੂੰ ਸਮਝਾਇਆ, ਕਹਿੰਦੇ ਤੁਸੀਂ ਵੀ ਇਹੋ ਜਿਹੇ ਹੋ, ਅਸੀਂ ਤਾਂ ਐਂ ਹੀ ਕਰਾਂਗੇ, ਆਪ ਸੁਧਰੋ ਯਾਰ, ਸੁਧਰੋ ਕੀ।
ਉਹ ਕਹਿੰਦੇ ਪਹਿਲਾਂ ਤੁਸੀਂ ਆਪਦਾ ਆਪ ਸੁਧਾਰ ਲਓ।
ਮੈਂ ਤਾਂ ਮਾਂ ਪਿਓ ਨੂੰ ਇਹ ਕਹਿਣਾ ਚਾਹੁੰਦਾ ਵੀ ਮਾਂ ਪਿਓ ਜਿੰਨਾ ਵੀ ਗਲਤ ਹੋਵੇ, ਜਿੰਨਾ ਵੀ ਕਿਵੇਂ ਵੀ ਹੋਵੇ, ਵੀ ਆਪਣੇ ਜਵਾਕਾਂ ਸਾਹਮਣੇ ਨਾ ਲੜੇ ਬਾਈ, ਪਰਦੇ ਨਾ ਖੋਲੇ।
ਮੰਨ ਕੇ ਚੱਲੋ ਵੀ ਇਹ ਕਹਿੰਦਾ ਬਾਈ, ਕਹਿੰਦਾ ਵੀ ਇੱਕੋ ਆਪਦੀ ਜਨਾਨੀ ਇਹਦੀ ਘਰ ਵਾਲੀ ਆ, ਉਹ ਆਪਦਾ ਮਤਲਬ ਤੱਕ ਉਹਨੇ ਆਪਦੇ ਜਵਾਕ ਵੀ ਖਰਾਬ ਕਰਤੇ, ਇਹਦੇ ਤੇ ਇਲਜ਼ਾਮ ਲਾਤੇ ਤੇ ਉਹਦੇ ਨਾਲ ਜਵਾਕ ਇਹਦੇ ਐਂ ਖਰਾਬ ਹੋ ਗਏ ਵੀ ਉਹ ਕਹਿੰਦੇ ਜੇ ਤੁਸੀਂ ਨਹੀਂ ਸਹੀ ਹੋ ਸਕਦੇ ਤੇ ਅਸੀਂ ਸਹੀ ਕਿਵੇਂ ਹੋਵਾਂਗੇ। ਆਪਦੇ ਸਹੁਰਿਆਂ ਨੂੰ ਨਹੀਂ ਗੱਲਬਾਤ ਕੀਤੀ ਵੀ ਇਹਨੂੰ ਹਟਾਉਣਾ?
ਬਾਈ ਸਹੁਰਿਆਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਵੀ ਬਾਈ ਤੁਹਾਡਾ ਪਰਿਵਾਰ ਆ, ਅਸੀਂ ਤਾਂ ਵਿਆਹ ਤੀ ਇੰਨਾ ਟਾਈਮ ਹੋ ਗਿਆ, 18-19 ਸਾਲ ਹੋ ਗਏ ਵਿਆਹ ਨੂੰ, ਤੁਸੀਂ ਆਪਦਾ ਆਪ ਸਮਝੋ, ਸਾਨੂੰ ਨਾ ਛੱਡੋ। ਮੈਂ ਉਹਨਾਂ ਕੋਲ ਗੱਲ ਤਾਂ ਵੀ ਨਹੀਂ ਕਰਦਾ ਬਈ ਉਹ ਬੁੜੇ ਹੋਏ ਪਏ ਆ, ਜੇ ਉਹਨਾਂ ਕੋਲ ਗੱਲ ਕਰਾਂਗੇ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣਗੇ, ਟੈਨਸ਼ਨ ਲੈਣਗੇ, ਮੈਂ ਗੱਲ ਨਹੀਂ ਕਰਦਾ।
ਟੈਨਸ਼ਨ ਲੈਣਗੇ। ਹਾਂ
ਮੇਰੇ ਮਾਂ ਪਿਓ ਗੱਲਬਾਤ ਕਰਦਾ ਤੇ ਉਹ ਕਹਿੰਦੇ ਵੀ ਤੂੰ ਆਪਦਾ ਘਰ ਵਸਾਈ ਰੱਖ, ਕਿਉਂ ਉਜਾੜਦਾ, ਇਹ ਤੋਂ ਬਾਅਦ ਤੈਨੂੰ ਕਿਹਨੇ ਦੇ ਦੇਣੀ ਹੈ, ਤੇਰੇ ਮੁੰਡੇ ਆ, ਜਵਾਕ ਆ ਤੇਰੇ, ਉਹਨਾਂ ਦਾ ਸਮਝ, ਉਹਨਾਂ ਬਾਰੇ ਸੋਚ ਵੀ ਤੂੰ ਨਾ ਇਹੋ ਜਿਹਾ ਕੰਮ ਕਰ। ਮੈਂ ਤਾਂ ਕਰਕੇ ਬਈ ਚੁੱਪ ਆ, ਮੈਂ ਬਹੁਤ ਦੁਖੀ ਆ। ਤੇ ਬਈ ਮੈਂ ਸਾਰੀਆਂ ਕੁੜੀਆਂ ਨੂੰ, ਸਾਰੀਆਂ ਬੁੜੀਆਂ ਨੂੰ, ਸਾਰੀਆਂ ਜਨਾਨੀਆਂ ਨੂੰ ਸਮਝਾਉਣਾ ਚਾਹੁੰਦਾ ਵੀ ਜਿੰਨੀਆਂ ਵੀ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਸਾਰੀਆਂ ਗਲਤ ਨਹੀਂ ਹੁੰਦੀਆਂ, ਮੈਂ ਮੰਨਦਾ, ਪਰ ਕਈ ਵਿੱਚ ਚੰਦ ਹੈਗੀਆਂ ਕਿ ਜਿੰਨਾ ਕਰਕੇ ਫੈਕਟਰੀਆਂ ਬਦਨਾਮ ਹੋਈਆਂ ਪਈਆਂ। ਇਸ ਕਰਕੇ ਮੈਂ ਸਾਰੀਆਂ ਕੁੜੀਆਂ ਨੂੰ ਸਮਝਾਉਣਾ ਚਾਹੁੰਦਾ ਵੀ ਤੁਸੀਂ ਇਹੋ ਜਿਹੇ ਕੰਮਾਂ ਤੋਂ ਦੂਰ ਰਹੋ, ਕਿਉਂਕਿ ਤੁਹਾਡੇ ਪਰਿਵਾਰ ਬਿਨਾਂ ਤੁਹਾਡਾ ਕੋਈ ਵੀ ਨਹੀਂ ਹੈਗਾ, ਠੀਕ ਹੈ। ਇਹੋ ਜਿਹੇ ਕੰਮ ਕਰਨੇ ਆ ਤੁਸੀਂ ਹੋਰ ਪਾਸੇ ਕਰ ਸਕਦੇ ਹੋ, ਬਥੇਰਾ ਕੁਛ ਹੈਗਾ, ਪਰ ਜਿੱਥੇ ਕੰਮ ਕਰਦੀਆਂ ਬੁੜੀਆਂ ਜਨਾਨੀਆਂ ਕੰਮ ਕਰਦੀਆਂ ਨੇ, ਬੰਦੇ ਕੰਮ ਕਰਦੇ ਨੇ, ਉੱਥੇ ਆਪਦੇ ਆਪ ਨੂੰ ਸੰਭਾਲ ਕੇ ਰੱਖੋ, ਆਪਣੀ ਇੱਜ਼ਤ ਆਪਦੇ ਹੱਥ ਦੇ ਵਿੱਚ ਆ। ਇਹ ਤਾਂ ਨਾਂ ਦੀਆਂ ਬਦਨਾਮ ਹੋਈਆਂ ਪਈਆਂ, ਪਰ ਕਈ ਥਾਵਾਂ 'ਤੇ ਹਾਂ ਸਿਸਟਮ ਚੱਲਦਾ ਵੀ ਆ, ਆਪਾਂ ਨਹੀਂ ਕਹਿੰਦੇ ਵੀ ਨਹੀਂ ਚੱਲਦਾ, ਪਰ ਚੱਲਦਾ ਸਾਰੇ ਪਾਸੇ ਹੀ ਚੱਲਦਾ, ਪਰ ਫੈਕਟਰੀਆਂ ਜ਼ਿਆਦਾਤਰ ਬਦਨਾਮ ਉਹਨਾਂ ਜਨਾਨੀਆਂ ਕਰਕੇ ਹੁੰਦੀਆਂ ਜਿਹੜੀਆਂ ਆਪਣੇ ਘਰ ਵਾਲਿਆਂ ਨੂੰ ਸਮਝਦੀਆਂ ਨਹੀਂ।
ਠੀਕ ਹੈ, ਧੰਨਵਾਦ।
ਧੰਨਵਾਦ ਬਾਈ।
ਬਾਈ ਕਹਿੰਦਾ ਵੀ ਮੇਰੀ ਘਰ ਵਾਲੀ ਆ, ਲੱਗੀ ਨੂੰ ਉਹਨੂੰ 10 ਸਾਲ ਹੋ ਗਏ, 7 6-7 ਸਾਲ ਵਧੀਆ ਨਿਕਲੇ। ਪਿਛਲੇ 2-3 ਸਾਲਾਂ ਤੋਂ ਕਹਿੰਦਾ ਵੀ ਉਹ ਇਹੋ ਜਿਹੇ ਦਲਦਲ 'ਚ ਫਸ ਗਈ, ਭਈਏ ਨਾਲ ਸੈੱਟ ਹੋ ਗਈ, ਭਈਏ ਦੇ ਕਰਕੇ ਕਹਿੰਦਾ ਸਾਡੇ ਘਰੇ ਕਲੇਸ਼ ਪੈਣ ਲੱਗ ਗਿਆ। ਪਹਿਲਾਂ ਮੈਂ ਲਾਈ ਸੀ ਇੱਕ ਸਿਰਫ ਆਪਦੇ ਵੀ ਮੰਨ ਕੇ ਚਲੋ ਸਾਡੀ ਦੁਕਾਨ ਸੀਗੀ, ਉਹ 'ਚ ਪੈਸੇ ਚਾਰ ਪੈ ਜਾਣਗੇ, ਮਦਦ ਹੋ ਜੂਗੀ। ਹੁਣ ਰੁਪਈਏ ਵਧੀਆ ਬਣਨ ਲੱਗ ਗਏ, ਕਹਿੰਦਾ ਮੈਂ ਉਹਨੂੰ ਕਿਹਾ ਹਟ ਜਾ ਤੂੰ, ਰਹਿਣ ਦੇ, ਪਰ ਉਹ ਹਟਦੀ ਨਹੀਂ। ਕਹਿੰਦੀ ਵੀ ਮੈਂ ਤਾਂ ਕੰਮ ਕਰੂੰਗੀ ਤੇ ਕੁਛ ਮਰਜ਼ੀ ਹੋ ਜੇ। ਪਰ ਉੱਥੇ ਕੀ ਇਹਨਾਂ ਦਾ ਕਲੇਸ਼ ਪੈਂਦਾ, ਬਹੁਤ ਕੁਝ ਹੋਈ ਜਾਂਦਾ। ਤੇ ਹੁਣ ਉਹ ਬੰਦਾ ਕਹਿੰਦਾ ਵੀ ਮੈਂ ਇਹਨੂੰ ਹਟਾਉਣਾ ਚਾਹੁੰਦਾ, ਪਰ ਇਹ ਹਟਦੀ ਨਹੀਂ। ਜਿਹੜੀਆਂ ਕੁੜੀਆਂ ਫੈਕਟਰੀ 'ਚ ਕੰਮ ਕਰਦੀਆਂ, ਬੁੜੀਆਂ ਕਰਦੀਆਂ, ਉਹ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਬਥੇਰੀਆਂ ਜਿਹੜੀਆਂ ਆਪਦੀ ਘਰ ਦੀ ਮਜਬੂਰੀ ਕਰਕੇ ਉੱਥੇ ਕੰਮ ਕਰ ਰਹੀਆਂ, ਆਪਦਾ ਸੋਹਣਾ ਗੁਜ਼ਾਰਾ ਕਰ ਰਹੀਆਂ। ਇੱਥੇ ਇਹਨਾਂ ਦਾ ਕਲੇਸ਼ ਪੈ ਗਿਆ, ਜਵਾਕ ਖਰਾਬ ਹੋ ਗਏ। ਕੁੜੀ ਵੇਖ ਕੇ ਇਹਨਾਂ ਨੂੰ ਲੜਦੇ ਵੇਖ ਕੇ ਉਹ ਕੁੜੀ ਖਰਾਬ ਹੋ ਗਈ, ਕਿਸੇ ਨਾਲ ਗੱਲਬਾਤ ਕਰ ਲਈ ਇਹਦੇ ਸਾਹਮਣੇ। ਮੁੜ ਕੇ ਉਹ ਮੁੰਡਾ ਕਹਿੰਦਾ, ਮੁੰਡਾ ਕੈਪਸੂਲ ਖਾਂਦਾ, ਮੁੰਡੇ ਨੂੰ ਨਹੀਂ ਰੋਕ ਸਕਦੀ। ਕਿ ਇੱਕੋ ਜਨਾਨੀ ਆਪਦੇ ਮੰਨ ਕੇ ਚੱਲ ਚੱਕਰ ਪਿੱਛੇ ਤੇ ਇਹ ਘਰ ਨੂੰ ਸਾਰੇ ਨੂੰ ਖਰਾਬ ਕਰੀ ਜਾਂਦੀ ਹੈ। ਬਾਈ ਇਹ ਸਾਡੀ ਮੰਨ ਕੇ ਚੱਲ ਵੀਡੀਓ ਇੱਕ ਸਿੱਖਿਆ ਨਹੀਂ ਹੁੰਦੀ ਆ ਕਿ ਇਹਨੂੰ ਵੇਖ ਕੇ ਕੀ ਪਤਾ ਦੋ ਚਾਰ ਘਰ ਟੁੱਟਣ ਤੋਂ ਬਚ ਜਾਣ, ਕਿਉਂਕਿ ਉਹ ਆਪਦੇ ਇੱਕ ਜ਼ਿੰਦਗੀ ਦੇ ਨਜ਼ਾਰੇ ਲੈਂਦੀ ਲੈਂਦੀ ਆਪਦਾ ਉਹਨੇ ਸਾਰਾ ਕੁਝ ਖੋ ਬੈਠਣਾ, ਜਵਾਕ ਵੀ ਖੋ ਬੈਠੂਗੀ ਤੇ ਇਹਨੂੰ ਵੀ ਖੋ ਬੈਠੂਗੀ। ਤੇ ਉਦੋਂ ਬਾਅਦ ਜਦੋਂ ਸਾਰਾ ਕੁਝ, ਜਿਵੇਂ ਕਹਿੰਦੇ ਨਾ ਚਿੜੀਆ ਚੁੱਗ ਗਈ ਖੇਤ ਤੇ ਹੁਣ ਪਛਤਾਏ ਕੀ ਬਣਦਾ, ਫਿਰ ਉਦੋਂ ਬਾਅਦ ਪਛਤਾਏ ਕੁਝ ਨਹੀਂ ਬਣਦਾ ਜਦੋਂ ਇੱਕ ਵਾਰੀ ਆਪਣਾ ਕੰਮ ਖਰਾਬ ਹੋ ਜੇ। ਇਸੇ ਗੱਲ ਪਿੱਛੇ ਆਪਾਂ ਕਹਿਣੇ ਹੁੰਦੇ ਆ। ਪਰ ਜਿਹੜੀ ਗੱਲ ਹੈਗੀ ਆ ਬਾਈ, ਇੱਕ ਮਾਂ ਪਿਓ ਨੂੰ ਵੀ ਇੱਕ ਜ਼ਰੂਰੀ ਗੱਲ ਸੁਣ ਲਓ, ਤੁਹਾਡੀ ਆਪਸ ਵਿੱਚ ਜਿੰਨੀ ਮਰਜ਼ੀ ਲੜਾਈ ਹੋਵੇ, ਕੁਝ ਵੀ ਹੋਵੇ, ਬੱਚਾ ਸਾਹਮਣੇ ਨਾ ਲੜਿਆ ਕਰੋ। ਆਪਦਾ ਉਹ ਤੁਹਾਡੀ ਕੋਈ ਵੀ ਪ੍ਰਾਈਵੇਸੀ ਆ, ਜਵਾਕਾਂ ਦੇ ਸਾਹਮਣੇ ਇਹ ਚੀਜ਼ਾਂ ਨਾ ਖੋਲ੍ਹੋ ਕਿ ਕੱਲ੍ਹ ਨੂੰ ਉਹਨਾਂ ਦੇ ਦਿਮਾਗ ਦੇ ਵਿੱਚ ਗਲਤ ਪ੍ਰਭਾਵ ਪਵੇ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖੋ, ਪੁੱਠੇ ਪਾਸੇ ਨਾ ਲੈ ਕੇ ਜਾਓ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।